ਮਹਾਨ ਸ਼ਖਸੀਅਤ, ਇੱਕ ਐਸੀ ਸ਼ਖਸੀਅਤ ਜਿਹਨੇ ਹਮੇਸ਼ਾ ਹੀ ਪੰਜਾਬ, ਪੰਜਾਬੀਅਤ, ਪੰਜਾਬੀ ਭਾਈਚਾਰੇ ਵਾਸਤੇ ਪਹਿਰੇਦਾਰੀ ਕੀਤੀ। ਉਹਨਾਂ ਦਾ ਅਚਾਨਕ ਜਾਣਾ ਬਹੁਤ ਵੱਡੀ ਹਾਨੀ ਹੈ। ਮੇਰੇ ਤੇ ਪਰਸਨਲ, ਵਿਅਕਤੀਗਤ ਸੰਬੰਧ, ਪਰਿਵਾਰਕ ਸੰਬੰਧ ਇਹਨਾਂ ਨਾਲ ਰਹੇ ਔਰ ਇਸ ਦੁੱਖ ਦੀ ਘੜੀ 'ਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ, ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੇ ਔਰ ਪਾਰਟੀ ਦੇ ਪ੍ਰਧਾਨ ਸ਼੍ਰੀ ਜੇਪੀ ਨੱਡਾ ਜੀ ਨੇ ਸ਼ੋਕ ਸੰਦੇਸ਼ ਭੇਜਿਆ। ਭਾਰਤੀ ਜਨਤਾ ਪਾਰਟੀ Dhindsa ਸਾਹਿਬ ਵਰਗੀ ਇੱਕ ਮਹਾਨ ਸ਼ਖਸੀਅਤ, ਜਿਹਨੇ ਪੰਜਾਬ, ਪੰਜਾਬੀਅਤ, ਪੰਜਾਬੀ ਭਾਈਚਾਰਾ, ਪੰਜਾਬੀ ਸੱਭਿਆਚਾਰ ਦੀ ਲੜਾਈ ਸਾਰੀ ਜ਼ਿੰਦਗੀ ਲੜੀ, ਉਹ ਸ਼ਰਧਾਂਜਲੀ ਉਹਨਾਂ ਸੇ ਭੇਜੀ ਹੈ। ਮੈਂ ਸਮਝਣਾ ਇੱਕ ਬਹੁਤ ਵੱਡਾ ਨੁਕਸਾਨ ਪੰਜਾਬ 'ਚ ਹੋਇਆ। ਪੰਜਾਬ ਦਾ ਪਹਿਰੇਦਾਰ ਚਲਾ ਗਿਆ। ਇੱਕ ਯੁੱਗ ਦੀ ਸਮਾਪਤੀ, ਮੈਂ ਸਮਝਣਾ ਇਹ ਪੰਜਾਬ ਦੇ ਇੱਕ ਯੁੱਗ ਦੀ ਸਮਾਪਤੀ ਹੋਈ।
ਹਰਪ੍ਰੀਤ ਜੀ, ਹਰਪ੍ਰੀਤ ਜੀ ਆ ਗਏ।